ਤੁਸੀਂ ਰੱਬ ਨੂੰ ਕਹਿ ਰਹੇ ਹੋ ਵੀ ਇਹ ਚੰਗਾ ਨਹੀਂ ਕੀਤਾ ਹੈਗਾ।
ਸਾਰਾ ਕੁਝ ਹੀ 4 ਮਿੰਟ ਤੇ ਕੁਝ ਸਕਿੰਟਾਂ ਦੇ ਵਿੱਚ ਉਹ ਖਤਮ ਕਰਤਾ ਰੱਬ ਨੇ। ਫਿਰ ਮੈਂ ਉਹ ਰੱਬ ਨੂੰ ਸ਼ਿਕਵਾ ਕੀਤਾ ਕਿਉਂਕਿ ਸਾਡੀ ਸ਼ਰਧਾ 'ਚ ਕਮੀ ਨਹੀਂ ਸੀ।
ਖਿੱਚ ਕੇ ਲੈ ਕੇ ਜਾ ਰਹੇ ਸੀ ਕਿ ਪਿੱਛੇ ਵੀ ਕਿਤੇ ਤੁਸੀਂ ਵਿੱਚ ਨਾ ਰੁੜ ਜਾਵੋ, ਹਨਾ, ਨਾਲ ਦੇ ਜਿੰਨੇ ਸੰਗੀ ਸਾਥੀ ਸੀਗੇ।
ਵੀ ਜਿਸ ਤਰ੍ਹਾਂ ਉਹ ਮਨ ਨਹੀਂ ਭਰ ਆਉਂਦਾ ਵੀ ਛਾਲ ਹੀ ਮਾਰ ਦੇਵਾਂ, ਹਨਾ। ਤੇ ਫਿਰ ਚਲੋ ਮੁੰਡਿਆਂ ਨੇ, ਉਹ ਦੋ ਮੁੰਡੇ ਉਹਨਾਂ ਨੇ ਮੈਨੂੰ ਖਿੱਚ ਕੇ ਲਿਆਂਦਾ ਤੇ ਉਦੋਂ ਮਨ ਬਹੁਤ ਭਰਿਆ ਸੀ। ਮੈਂ ਤਾਂ ਐਂਡ ਵਾਲੇ ਸਮੇਂ ਤੇ ਵੀ ਹਥਿਆਰ ਨਹੀਂ ਸੁੱਟੇ, ਐਂਡ ਦੇ ਸਮੇਂ ਤੱਕ ਲੜਦਾ ਰਿਹਾ, ਲੇਕਿਨ ਕੁਦਰਤ ਅਗਾੜੀ ਜ਼ੋਰ ਨਹੀਂ ਚੱਲਿਆ। 40 ਫੁੱਟ ਥੱਲਿਓਂ ਪਿਆ, ਉਹਨੇ ਪੱਟ ਕੇ ਉਹ ਮਾਰਿਆ ਮੇਰੇ ਵੇਂਹਦਿਆਂ ਵੇਂਹਦਿਆਂ 4 ਮਿੰਟਾਂ 4.5 ਮਿੰਟਾਂ ਵਿੱਚ ਉਹਨੇ ਪੱਟ ਕੇ ਸਭ ਕੁਝ ਉਹ ਮਾਰਿਆ।
ਬੰਨ ਟੁੱਟ ਗਿਆ ਵਾਹਿਗੁਰੂ, ਬੰਨ।
ਪਿਛਲੀ ਵਾਰੀ ਤੁਹਾਡਾ 2023 ਦਾ ਇੱਕ ਕੁਕੜੀ ਮਰੀ ਦਾ ਬਿਆਨ ਜਿਹੜਾ ਉਹ ਤੁਸੀਂ ਦਿੱਤਾ ਹੈ, ਕੁਕੜੀ ਮਰੀ ਦੇ ਵੀ ਪੈਸੇ ਦੇਵਾਂਗੇ ਤੇ ਬੱਕਰੀ ਮਰੀ ਦੇ ਵੀ, ਉਹ ਇੱਕ ਹਾਸਾ ਤੇ ਮਜ਼ਾਕ ਬਣ ਕੇ ਰਹਿ ਗਿਆ। ਹੁਣ 2027 ਲਾਗੇ ਆਉਣ ਵਾਲਾ, ਜੇ ਐਰਕਾ ਵਾਰੀ ਕੋਈ ਹਾਸਿਓਂ ਹੀ ਨਹੀਂ ਗੱਲ, ਚੁਟਕਲਿਆਂ ਵਾਲੀ ਗੱਲ ਹੋਈ ਤੇ ਲੋਕਾਂ ਨੇ ਤੁਹਾਨੂੰ ਗਰਾਊਂਡ ਲੈਵਲ ਤੇ ਟਿਕਣ ਨਹੀਂ ਜੇ ਦੇਣਾ। ਜੇ ਉਹਨੂੰ ਪਹਿਲਾਂ ਤੋਂ ਹੀ ਰਿਲੀਜ਼ ਪਾਣੀ ਨੂੰ ਕਰਨਾ ਸ਼ੁਰੂ ਕਰ ਦੇਣ 20-20 ਹਜ਼ਾਰ ਕਰਕੇ ਤੇ ਉਹ ਐਡੀ ਆਫਤ ਨਾ ਆਵੇ। ਜਦੋਂ ਫਿਰ ਇਹਨਾਂ ਨੂੰ ਲੱਗਦਾ ਕਿ ਉਹ ਨੱਕੋ ਨੱਕ ਭਰ ਗਿਆ ਤੇ ਫਿਰ ਇਹ ਲੱਖਾਂ ਨਾਲ ਪਾਣੀ ਛੱਡ ਦਿੰਦੇ ਆ। ਜਦੋਂ ਲੱਖਾਂ ਨਾਲ ਪਾਣੀ ਛੱਡਦੇ ਆ, ਉਹ ਬਹੁਤ ਭਾਰੀ ਸਾਡੇ ਏਰੀਏ ਦਾ ਨੁਕਸਾਨ ਹੋ ਗਿਆ ਵਾ।
ਵੱਟ ਨੂੰ ਵੱਟ ਵੀ ਮਿੱਟੀ ਪਾਉਂਦੇ ਸੀ ਨਾ ਇਹ ਰੇਤ, ਤੇ ਕਹਿੰਦੇ ਤੁਸੀਂ ਮਾਈਨਿੰਗ ਕਰਦੇ, ਸਾਡੇ ਤੋਂ ਪਹਿਲਾਂ ਪਰਮਿਸ਼ਨ ਲਓ। ਤੇ ਜੇ ਅਸੀਂ ਉੱਤੇ ਇਕੱਠੇ ਕਰਕੇ ਪੈਸੇ ਉੱਤੇ ਦੇ ਦਈਏ ਕਿਸੇ ਨੂੰ, ਉਹ ਕਹਿੰਦੇ ਕੋਈ ਲੈ ਗੱਲ ਹੀ ਨਹੀਂ, ਜਿੱਥੇ ਮਰਜ਼ੀ ਲੈ ਜਾਓ। ਤੇ ਜੇ ਉਦਾਂ ਹੀ ਪਾਉਣ ਲੱਗੇ ਕਿ ਬੰਨ ਤੇ ਪਾਉਣ ਲੱਗੇ, ਪੈਲੀ ਪਾਉਣ ਲੱਗੇ, ਤੁਸੀਂ ਮਾਈਨਿੰਗ ਕਰਦੇ ਆਏ। ਪਿੰਡ ਨਾਲ ਜਿਹੜਾ ਸਰਕਾਰੀ ਬੰਨ ਬੱਝਾ ਹੋਇਆ, ਇਹ ਉਸ ਬੰਨ ਨੂੰ 5 ਫੁੱਟ ਭਾਜੀ ਨੀਵਾਂ ਬੱਝਾ ਹੋਇਆ ਵਾ। ਇਹ ਤੇ ਭਾਜੀ ਹੁਣ ਸਰਕਾਰ ਹੀ ਸਾਡੀ ਜੇ ਉੱਥੇ ਨਹੀਂ ਸੁਣੀ, ਇੱਥੇ ਆ ਕੇ ਮਦਦ ਕਰ ਲੇ। ਇਹਨੂੰ ਆ ਕੇ ਜਿਹੜੀਆਂ ਸਰਕਾਰੀ ਪੁਲੀਆਂ ਬਣੀਆਂ ਉਹੀ ਵੇਖ ਲੈਣ, ਜਿੱਥੇ ਮਤਲਬ ਮਿੱਟੀ ਪੈਣ ਵਾਲੀ ਉੱਥੇ ਹੀ ਪਾ ਦੇ। ਅਜੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਭਾਜੀ, ਕੋਈ ਨਹੀਂ ਭਾਜੀ ਦੇਖਣ ਆਇਆ।
ਬੜਾ ਦੁੱਖ ਲੱਗਾ ਭਾਜੀ ਉਹ ਚੀਜ਼ ਨੂੰ ਵੇਖ ਕੇ, ਤੇ ਦੁੱਖ ਸਹਿ ਨਹੀਂ ਗਿਆ ਬੜਾ।
ਮੈਂ ਅੱਜ ਵੀ ਕਹਿੰਦਾ ਵਾਂ, ਮੈਂ ਕਹਿੰਦਾ ਰੱਬਾ ਜਿੰਨੀ ਸੰਗਤ ਆਈ ਸੀ ਤੂੰ ਸਾਡੇ ਨਾਲ ਮਾੜੀ ਕੀਤੀ, ਤੂੰ ਸਾਡੇ ਨਾਲ ਮਾੜੀ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਪਹੁੰਚ ਰਹੇ ਹਾਂ ਅਸੀਂ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਆਲੀ ਖੁਰਦ ਪਿੰਡ ਹੈ, ਜਿਸ ਪਿੰਡ ਦੀ ਜ਼ਮੀਨ ਜਿਹੜੀ ਹੈ ਉਹ ਹੜ੍ਹ ਦੇ ਵਿੱਚ ਆਈ ਹੈ। ਤਾਂ ਹੁਣ ਜਿਸ ਪਿੰਡ ਦੇ ਵਿੱਚ ਜ਼ਮੀਨ ਇਹ ਆਈ ਹੈ ਉਹਦੇ ਨਾਲ ਇੱਕ ਬੰਨ ਲੱਗਦਾ ਹੈ। ਇੱਕ ਵੀਡੀਓ ਵਾਇਰਲ ਹੋਈ ਹੈ, ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕਿਸਾਨ ਹੈ ਜਿਹੜਾ ਉਹ ਰੱਬ ਨੂੰ ਕਹਿ ਰਿਹਾ ਕਿ ਚੰਗੀ ਨਹੀਂ ਕੀਤੀ। ਸੋ ਇਹ ਮੰਜ਼ਰ ਹੈ ਜਿਹੜਾ ਉਹਨਾਂ ਨੇ ਆਪਣੇ ਅੱਖੀਂ ਦੇਖਿਆ ਹੈ। ਲਗਾਤਾਰ ਕਈ ਦਿਨਾਂ ਤੋਂ ਇਹ ਬੰਨ ਨੂੰ ਜਿਹੜਾ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਆਰਜ਼ੀ ਤੌਰ ਤੇ ਬੰਨ ਲੱਗਿਆ ਹੋਇਆ ਸੀ, ਲੇਕਿਨ ਉਹਨਾਂ ਦੇ ਨਾਲ ਇਸ ਵੇਲੇ ਕੀ ਬੀਤ ਰਹੀ ਹੈ ਔਰ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਇਹਨਾਂ ਹੜ੍ਹਾਂ ਦੇ ਵਿੱਚ ਆ ਚੁੱਕੀਆਂ ਨੇ ਉਹ ਅੱਗੇ ਕੀ ਕਰਨਗੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਪ੍ਰਧਾਨ ਸਿੰਘ ਮੌਜੂਦ ਨੇ ਜਿਨ੍ਹਾਂ ਦੀ ਜ਼ਮੀਨ ਵੀ ਇਸ ਦੇ ਵਿੱਚ ਆਈ ਹੈ। ਬਾਈ ਜੀ, ਰਾਤ ਦੀ ਵੀਡੀਓ ਪਹਿਲਾਂ ਵਾਇਰਲ ਹੋ ਰਹੀ ਸੀਗੀ, ਬੰਨ ਨੂੰ ਬਚਾਇਆ ਜਾ ਰਿਹਾ, ਫਿਰ ਉਸ ਤੋਂ ਬਾਅਦ ਸਵੇਰੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਰੱਬ ਨੂੰ ਕਹਿ ਰਹੇ ਹੋ ਵੀ ਇਹ ਚੰਗਾ ਨਹੀਂ ਕੀਤਾ ਹੈਗਾ, ਬਹੁਤ ਸਾਰੀ ਜ਼ਮੀਨ ਜਿਹੜੀ ਇਸ ਦੇ ਵਿੱਚ ਆ ਗਈ ਹੈ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਪਹਿਲਾਂ ਤਾਂ ਤੁਹਾਡਾ ਚੈਨਲ Mitti ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦੁੱਖ ਦੀ ਘੜੀ ਵਿੱਚ ਸਾਡੇ ਕੋਲ ਆਏ ਆ। ਦੂਸਰੀ ਬੇਨਤੀ, ਜਿਸ ਤਰ੍ਹਾਂ ਵੀਰ ਜੀ ਕਿਸੇ ਨਾਲ ਪਿਆਰ ਹੋਵੇ ਨਾ, ਰੱਬ ਨਾਲ ਵੀ ਪਿਆਰ ਪੈਂਦਾ ਵਾ, ਸਾਡਾ ਹੈ ਵੀ ਆ। ਉਹ ਜਿਸ ਤਰ੍ਹਾਂ ਕਿਸੇ ਨਾਲ ਪਿਆਰ ਹੋਵੇ ਤੇ ਪਿਆਰ ਦੇ ਵਿੱਚ ਜੇ ਤਾਂ ਧੋਖਾ ਮਿਲਦਾ ਨਾ, ਤੇ ਫਿਰ ਉੱਤੇ ਆਪਾਂ ਸ਼ਿਕਵਾ ਕਰਦੇ ਹਾਂ। ਉਹ ਮੈਨੂੰ ਇਹ ਲੱਗਦਾ ਕਿ ਸਾਡੀ ਸ਼ਰਧਾ 'ਚ ਕੋਈ ਕਮੀ ਨਹੀਂ। ਅਸੀਂ ਕੱਲ੍ਹ ਦੇਖੋ ਜੀ ਬਾਰਿਸ਼ ਸਵੇਰੇ ਸ਼ੁਰੂ ਹੋ ਗਈ, ਲੇਕਿਨ ਅਸੀਂ ਜੱਦੋ-ਜਹਿਦ ਕਰਨ ਨੂੰ ਨਹੀਂ ਹਟੇ। ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਹੋਏ ਕੱਲ੍ਹ ਅਸੀਂ ਮੀਂਹ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਵੈਸੇ ਤਾਂ ਅਸੀਂ ਪਿਛਲੇ 20 ਦਿਨਾਂ ਤੋਂ ਲੱਗੇ ਹੋਏ ਹਾਂ, ਕਿਉਂਕਿ 6 ਤਰੀਕ ਨੂੰ ਅਸੀਂ ਆਪਦਾ ਮੀਟਿੰਗ ਕੀਤੀ ਸੀ ਤੇ 7 ਨੂੰ ਅਸੀਂ ਇਹਦੇ ਐਡਵਾਂਸ ਬੰਨ੍ਹ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਜਾਰੀ ਰੱਖੀ। ਤੇ ਉਸ ਦਿਨ ਤੋਂ ਲਗਾਤਾਰ ਅਸੀਂ 15 15 16 16 ਘੰਟੇ ਕੰਮ ਕਰਦੇ ਰਹੇ। ਮੇਰੇ ਨਾਲ ਜਿਹੜੇ ਵੀਰ ਖੜ੍ਹੇ ਵੀ, ਅਸੀਂ 16 ਜਦੋਂ ਸਰੀਰ ਥੱਕ ਹਾਰ ਜਾਣਾ ਤੇ ਫਿਰ ਅਸੀਂ ਕਹਿਣਾ ਵੀ ਚੱਲ ਯਾਰ ਫਲਾਨਾ ਸਿਆਂ ਹੁਣ ਤੂੰ ਰੈਸਟ ਕਰਿਆ, ਮੈਂ ਖੜ੍ਹ ਜਾਂਦਾ। ਇਹੀ ਹੁੰਦਾ ਰਿਹਾ। ਲੇਕਿਨ ਸਵੇਰੇ ਅੱਜ ਉਹ ਦਰਦਨਾਕ, ਜਿਹਨੂੰ ਮੈਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ, ਉਹ ਇਸ ਤਰ੍ਹਾਂ ਹੋਇਆ ਕਿ 10:42 ਤੇ ਮੈਨੂੰ ਇੱਕ ਫੋਨ ਆਉਂਦਾ ਕਿਸੇ ਸੱਜਣ ਦਾ, ਤੇ ਇੱਧਰ ਵੀ ਮੁੰਡੇ 5-6 ਲੱਗੇ, ਉੱਧਰ ਵੀ ਲੱਗੇ, ਤੇ ਉਹ ਸ਼ੋਰ ਆ ਕੇ ਜਦੋਂ ਆਪਾਂ ਨੂੰ ਫੋਨ ਆਵੇ ਤੇ ਆਪਾਂ ਕਹਿੰਦੇ ਮਾੜਾ ਜਿਹਾ ਸਾਈਡ 'ਤੇ ਹੋ ਜਾਈਏ। ਉਹ ਮੈਂ ਸਾਈਡ 'ਤੇ ਹੋਣ ਦੀ ਬਜਾਏ ਉੱਧਰ ਨੂੰ ਹੋ ਗਿਆ ਤੇ ਮੈਂ ਉਹ ਕੀ ਵੇਖਦਾ ਵਾਂ ਕਿ ਉਹ ਜਿੱਦਾਂ ਸਾਡਾ 10 ਕੁ ਫੁੱਟ ਚੌੜਾ ਉੱਪਰੋਂ ਹੈ ਸੀ, ਤਾਂ ਉਹਨੂੰ ਉਹਨੇ 5 ਫੁੱਟ ਢਾਹ ਲਿਆ ਮਿੰਟਾਂ 'ਚ, ਮਿੰਟਾਂ 'ਚ ਢਾਹ ਲਿਆ। ਤੇ ਮੈਂ ਉਹ ਦਵਾ ਦਵਾ ਇੱਧਰਲੇ ਮੁੰਡਿਆਂ ਨੂੰ ਆਵਾਜ਼ ਮਾਰਦਾ, ਇੱਧਰਲਿਆਂ ਨੂੰ ਮਾਰਦਾ ਕਿ ਆਪਣਾ ਬੰਨ੍ਹ ਗਿਆ, ਭੱਜੋ। ਹੁਣ ਇੰਨੇ ਚਿਰ ਦੇ ਵਿੱਚ ਇੱਧਰਲੇ ਮੁੰਡੇ ਵੀ ਆਉਂਦੇ, ਅਸੀਂ ਉੱਥੇ ਇੱਕ ਸਾਡਾ ਜਨਰੇਟਰ ਪਿਆ, ਉਹਨੂੰ ਖਿੱਚ ਕੇ ਪਰੇ ਕਰਦੇ ਹਾਂ। ਸਾਰਾ ਕੁਝ ਹੀ 4 ਮਿੰਟ ਤੇ ਕੁਝ ਸਕਿੰਟਾਂ ਦੇ ਵਿੱਚ ਉਹ ਖਤਮ ਕਰਤਾ ਰੱਬ ਨੇ। ਫਿਰ ਮੈਂ ਉਹ ਰੱਬ ਨੂੰ ਸ਼ਿਕਵਾ ਕੀਤਾ, ਕਿਉਂਕਿ ਸਾਡੀ ਸ਼ਰਧਾ 'ਚ ਕਮੀ ਨਹੀਂ ਸੀ। ਅਸੀਂ ਉੱਥੇ ਦੇਸੀ ਘਿਓ ਦਾ ਪ੍ਰਸ਼ਾਦ ਬਣਾ ਕੇ ਲੈ ਕੇ ਜਾਂਦੇ ਸਾਂ, ਅਸੀਂ ਦਲੀਏ ਦਿੰਦੇ ਸਾਂ, ਅਸੀਂ ਦੇਗਾਂ ਦਿੰਦੇ ਸਾਂ, ਅਸੀਂ ਵਾਹਿਗੁਰੂ ਜਪਦੇ ਸਾਂ, ਅਸੀਂ ਇੱਕ ਸੱਚੀ ਸੁੱਚੀ ਕਿਰਤ ਜਿਸ ਨੂੰ ਕਹਿ ਸਕਦੇ ਹਾਂ, ਉਹ ਅਸੀਂ ਕਿਰਤ ਕਰਦੇ ਸਾਂ। ਇਸ ਕਰਕੇ ਵੀਰ ਜੀ ਮੇਰੇ ਦਿਲ 'ਚ ਆਈ ਤੇ ਮੈਂ ਕਿਹਾ।
ਅੱਛਾ, ਸ਼ਰਧਾ 'ਚ ਕੋਈ ਕਮੀ ਨਹੀਂ ਰਹੀ ਹੈਗੀ, ਖਵਾਜਾ ਨੂੰ ਮੱਥਾ ਟੇਕਦੇ ਰਹੇ ਹਾਂ ਆਪਾਂ, ਵਾਹਿਗੁਰੂ ਦਾ ਨਾਮ ਜਪਦੇ ਰਹੇ ਹਾਂ ਨਾ, ਫਿਰ ਵੀ ਇਹ ਭਾਣਾ ਚਲੋ ਵਾਪਰ ਗਿਆ, ਚਲੋ ਇਹ ਹੋਣਾ ਸੀਗਾ ਹੋ ਗਿਆ। ਤਾਂ ਦੇਖਿਆ ਵੀ ਉਸ ਵੇਲੇ ਤੁਸੀਂ ਭਾਵੁਕ ਹੋਏ ਸੀ, ਹੁਣ ਗੱਲ ਕਰਦੇ ਹਾਂ, ਹੁਣ ਵੀ ਤੁਸੀਂ ਭਾਵੁਕ ਹੋਏ ਹੋ ਇਸ ਚੀਜ਼ ਦੇ ਉੱਤੇ ਕਿ ਜ਼ਮੀਨ ਵੀ ਮਾਰ ਹੇਠ ਆ ਗਈ ਹੈ, ਫਿਰ ਅੱਗੇ ਹੁਣ ਕੀ ਬਣੂਗਾ?
ਹੁਣ ਤਾਂ ਜੀ ਵੈਸੇ ਤਾਂ ਚਲੋ ਸਾਡਾ ਕਹਿਣਾ ਫਰਜ਼ ਆ, ਤੇ ਬਾਕੀ ਬਣਨਾ ਤੇ ਚਲੋ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਵਾ।
ਪਰ ਸਾਡੀ ਸਰਕਾਰ ਨੂੰ ਬੇਨਤੀ ਆ, ਪੂਰਜ਼ੋਰ ਬੇਨਤੀ ਆ ਮੇਰੀ, ਇਸ ਵੀਡੀਓ ਨੂੰ ਕਿਤੇ ਭਗਵੰਤ ਮਾਨ ਜਾਂ ਉਹਦੇ 92 ਦੇ 92 ਵਿਧਾਇਕ, ਕਿਉਂਕਿ ਖੁਦ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹਾਂ, ਕਿਤੇ ਵੀ ਸੁਣਦੇ ਹੋਣ ਤੇ ਇੱਕ ਮੁੱਖ ਮੰਤਰੀ ਸਾਹਿਬ ਦੇ ਕੰਨ ਤੱਕ ਮੇਰੀ ਆਵਾਜ਼ ਜ਼ਰੂਰ ਪਹੁੰਚਾ ਦਿਓ ਕਿ ਪਿਛਲੀ ਵਾਰੀ ਤੁਹਾਡਾ 2023 ਦਾ ਇੱਕ ਕੁਕੜੀ ਮਰੀ ਦਾ ਬਿਆਨ ਜਿਹੜਾ ਉਹ ਤੁਸੀਂ ਦਿੱਤਾ ਹੈ, ਕੁਕੜੀ ਮਰੀ ਦੇ ਵੀ ਪੈਸੇ ਦੇਵਾਂਗੇ ਤੇ ਬੱਕਰੀ ਮਰੀ ਦੇ ਵੀ, ਉਹ ਇੱਕ ਹਾਸਾ ਤੇ ਮਜ਼ਾਕ ਬਣ ਕੇ ਰਹਿ ਗਿਆ। ਹੁਣ 2027 ਲਾਗੇ ਆਉਣ ਵਾਲਾ, ਜੇ ਐਰਕਾ ਵਾਰੀ ਕੋਈ ਹਾਸਿਓਂ ਹੀ ਨਹੀਂ ਗੱਲ, ਚੁਟਕਲਿਆਂ ਵਾਲੀ ਗੱਲ ਹੋਈ ਤੇ ਲੋਕਾਂ ਨੇ ਤੁਹਾਨੂੰ ਗਰਾਊਂਡ ਲੈਵਲ ਤੇ ਟਿਕਣ ਨਹੀਂ ਜੇ ਦੇਣਾ। ਬਕਾਇਦਾ ਗਰਦੌਰੀ ਕਰਾਓ, ਗਰਦੌਰੀ ਕਰਾ ਕੇ ਜ਼ਿਆਦਾ ਨਹੀਂ ਅਸੀਂ ਕਹਿੰਦੇ, 20,000 ਰੁਪਈਆ ਪ੍ਰਤੀ ਏਕੜ ਹਰ ਇੱਕ ਕਿਸਾਨ ਦੇ ਖਾਤੇ ਵਿੱਚ ਇੱਕ ਕਿੱਲੇ ਦੇ 20,000 ਰੁਪਈਆ ਆਵੇ। ਉਹ 20,000 ਰੁਪਈਆ ਆਉਣ ਦੇ ਨਾਲ ਕੀ ਹੋਊਗਾ ਕਿ ਉਹ ਜੇ ਮੰਨ ਕੇ ਚਲੋ ਕਿਸੇ ਕੋਲ 5 ਕਿੱਲੇ ਤੇ ਉਹਦੇ ਨਾਲ ਲੱਖ ਰੁਪਈਆ ਉਹਨੂੰ ਆਊਗਾ, ਉਹਦੇ ਨਾਲ ਕੋਈ ਬੀਜ ਲਿਆਊਗਾ, ਕੋਈ ਖਾਦ ਲਿਆਊਗਾ, ਆਉਣ ਵਾਲੇ ਸਮੇਂ ਵਿੱਚ ਉਹ ਫੇਰ ਪੈਰਾਂ ਸਿਰ ਹੋਣ ਦੀ ਕੋਸ਼ਿਸ਼ ਕਰੂਗਾ। ਤਾਂ ਕਰਕੇ ਸਾਡੀ ਸਰਕਾਰ ਨੂੰ ਪੂਰਜ਼ੋਰ ਬੇਨਤੀ ਆ ਵੀ ਪ੍ਰੋਪਰ ਗਰਦੌਰੀ ਕਰਾਈ ਜਾਵੇ। ਰਹਿ ਗਈ ਗੱਲ ਦੂਜੀ, ਜਿਹੜੀਆਂ ਕਾਲੀਆਂ ਭੇਡਾਂ ਵਿੱਚ ਵੜੀਆਂ ਹੋਈਆਂ, ਉਹ ਫੇਰ ਕਾਨੂੰਗੋ, ਤਹਿਸੀਲਦਾਰ, ਪਟਵਾਰੀ, ਉਹ ਫੇਰ ਨਹੀਂ ਕੁਝ ਪੱਲੇ ਪੈਣ ਦਿੰਦੇ। ਉਹ ਡਾਇਰੈਕਟ ਕਿਸਾਨ ਦੇ ਖਾਤੇ ਵਿੱਚ ਕਿਸਾਨ ਦਾ ਨੰਬਰ ਲਿਆ ਕੇ ਕਿਸਾਨ ਦੇ ਖਾਤੇ ਵਿੱਚ ਪੈਸੇ ਪਾਏ ਜਾਣ, ਸਾਡੀ ਇਹ ਬੇਨਤੀ ਆ ਜੀ।
2019 ਤੁਸੀਂ ਝੱਲਿਆ, 2023 ਤੁਸੀਂ ਝੱਲਿਆ, 2025 ਆ ਗਿਆ, ਇਹ ਫੇਰ ਮਾਰ ਹੇਠ, ਫਲੱਡ ਦੇ ਹੇਠ ਆ ਗਿਆ, ਹੜ੍ਹਾਂ ਦੇ ਸਿਚੁਏਸ਼ਨ ਜਿਹੜੀ ਬਣੀ ਹੋਈ ਸੀਗੀ, ਸਥਿਤੀ ਬਣੀ ਹੋਈ ਸੀਗੀ, ਤਾਂ ਅੱਜ ਫੇਰ ਇਹੀ ਚੀਜ਼ ਝੱਲਣੀ ਪੈ ਰਹੀ ਹੈ। ਕਿ ਤਿਆਰੀਆਂ ਵਿੱਚ ਮੁਕੰਮਲ ਕਰੀਆਂ ਗਈਆਂ, ਘਾਟ ਰਹਿ ਗਈ ਕੋਈ?
ਚਲੋ ਜੀ, ਤਿਆਰੀਆਂ ਤੇ ਡੈਮ ਤੋਂ ਮੈਂ ਵਾਰ-ਵਾਰ ਸਵੇਰ ਦੇ ਵਾਹ ਚੈਨਲ ਵਾਲੇ ਆ ਗਏ, ਜਿੱਥੋਂ ਤੱਕ ਅਸੀਂ ਪੜ੍ਹੇ ਆ ਉਹਦੇ ਬਾਰੇ, ਡੈਮ ਬਾਰੇ, ਚਲੋ ਅਖਬਾਰਾਂ 'ਚ ਪੜ੍ਹੇ ਜਾਂ ਉੱਦਾਂ ਵੀ ਉਹਦੀ ਕਪੈਸਿਟੀ 1380 ਹੈਗੀ ਆ। ਚਲੋ ਜੋ ਕੂਚਕ ਚੂਚਕ ਹੁੰਦੇ ਉਹਦੇ ਬਾਰੇ ਆਪਾਂ ਨੂੰ ਬਾਹਲਾ ਨਹੀਂ ਪਤਾ। ਜੇ ਉਹਨੂੰ ਪਹਿਲਾਂ ਤੋਂ ਹੀ ਰਿਲੀਜ਼ ਪਾਣੀ ਨੂੰ ਕਰਨਾ ਸ਼ੁਰੂ ਕਰ ਦੇਣ 20-20 ਹਜ਼ਾਰ ਕਰਕੇ ਤੇ ਉਹ ਐਡੀ ਆਫਤ ਨਾ ਆਵੇ। ਜਦੋਂ ਫਿਰ ਇਹਨਾਂ ਨੂੰ ਲੱਗਦਾ ਕਿ ਉਹ ਨੱਕੋ ਨੱਕ ਭਰ ਗਿਆ ਤੇ ਫਿਰ ਇਹ ਲੱਖਾਂ ਨਾਲ ਪਾਣੀ ਛੱਡ ਦਿੰਦੇ ਆ। ਜਦੋਂ ਲੱਖਾਂ ਨਾਲ ਪਾਣੀ ਛੱਡਦੇ ਆ ਤੇ ਫਿਰ ਉਹ ਐਡਵਾਂਸ ਬੰਨ੍ਹ ਆ, ਉਹ ਬਿਲਕੁਲ ਦਰਿਆ ਦੇ ਮੰਨ ਕੇ ਚਲੋ ਕਿਤੇ ਲਾਗੇ ਵੀ ਲੱਗਦੇ, ਕਿਤੇ ਦੂਰ ਵੀ ਆ, ਉਹ ਫਿਰ ਦਰਿਆ ਦੇ ਨਾਲ ਜ਼ਿਆਦਾ ਲੱਗਣ ਨਾਲ ਉਹ ਬਹੁਤ ਭਾਰੀ ਸਾਡੇ ਏਰੀਏ ਦਾ ਨੁਕਸਾਨ ਹੋ ਗਿਆ ਵਾ। ਹੁਣ ਤਾਂ ਇਹੀ ਆ ਬਸ ਸਰਕਾਰ ਅਗਾੜੀ ਸਾਡੀ ਬੇਨਤੀ ਆ ਵੀ ਇਹਦੀ ਭਰਮਾਈ ਇਸ ਰੂਪ 'ਚ ਹੀ ਹੋ ਸਕਦੀ ਆ, ਕਿਉਂਕਿ ਜੇ ਆਪਾਂ ਉਹ ਦੁਬਾਰਾ ਉਹੀ ਗੱਲ ਕਰੀ ਜਾਈਏ ਕਿ ਉਹ ਕਰਦਾ, ਉੱਥੇ ਆ ਜਾਂਦਾ, ਉਹ ਬੋਰੇ ਸੁੱਟ ਦਿੰਦਾ, ਜੇ ਬੋਰੇ ਸੁੱਟਣ ਵਾਲਾ ਕੰਮ ਹੁੰਦਾ ਤੇ ਮੈਂ ਐਂਡ ਤੱਕ ਉੱਥੇ ਰਿਹਾ, ਮੈਨੂੰ ਦਰਿਆ ਲੰਘਣ ਦੀ ਕੋਈ ਮੁਸ਼ਕਲ ਨਹੀਂ, ਮੈਂ ਦਰਿਆ ਦੇ ਵਿੱਚ 4 ਗੇੜੇ ਲਾ ਕੇ ਵੀ ਤਰ ਕੇ ਇੱਧਰ ਉੱਧਰ ਆ ਸਕਦਾ, ਤਾਂ ਕਿ ਮੈਂ ਸਾਈਡ ਤੇ ਖੜਾ ਰਿਹਾ, ਮੈਨੂੰ ਪਤਾ ਸੀ ਕਿ ਮੈਂ ਤਰ ਸਕਦਾ ਵਾਂ, ਕੋਈ ਗੱਲ ਨਹੀਂ। ਲੇਕਿਨ ਜੇ ਹੁਣ ਆਪਾਂ ਉਸੇ ਗੱਲ ਨੂੰ ਕਹਿੰਦੇ ਬੋਰੇ, ਬੋਰੇ ਤਾਂ ਮੈਂ ਸੁੱਟੇ, ਮੈਂ ਤਾਂ ਐਂਡ ਵਾਲੇ ਸਮੇਂ ਤੇ ਵੀ ਹਥਿਆਰ ਨਹੀਂ ਸੁੱਟੇ, ਐਂਡ ਦੇ ਸਮੇਂ ਤੱਕ ਲੜਦਾ ਰਿਹਾ, ਲੇਕਿਨ ਕੁਦਰਤ ਅਗਾੜੀ ਜ਼ੋਰ ਨਹੀਂ ਚੱਲਿਆ। 40 ਫੁੱਟ ਥੱਲਿਓਂ ਪਿਆ, ਉਹਨੇ ਪੱਟ ਕੇ ਉਹ ਮਾਰਿਆ, ਮੇਰੇ ਵੇਂਹਦਿਆਂ ਵੇਂਹਦਿਆਂ 4 ਮਿੰਟਾਂ 4.5 ਮਿੰਟਾਂ ਵਿੱਚ ਉਹਨੇ ਪੱਟ ਕੇ ਸਭ ਕੁਝ ਉਹ ਮਾਰਿਆ।
ਤੁਹਾਨੂੰ ਖਿੱਚ ਕੇ ਲੈ ਕੇ ਜਾ ਰਹੇ ਸੀਗੇ ਪਿੱਛੇ ਵੀ ਕਿਤੇ ਤੁਸੀਂ ਵਿੱਚ ਨਾ ਰੁੜ ਜਾਵੋ, ਹਨਾ, ਨਾਲ ਦੇ ਜਿੰਨੇ ਸੰਗੀ ਸਾਥੀ ਸੀਗੇ।
ਉਹ ਰੁੜਨ ਵਾਲੀ, ਚਲੋ ਮਹਾਰਾਜ ਮਿਹਰ ਕਰੇ, ਰੁੜਨ ਵਾਲੀ ਗੱਲ ਤੇ ਕੋਈ ਨਹੀਂ, ਜੇ ਮੈਂ ਉੱਥੋਂ ਪੈਂਦਾ ਤੇ ਮੈਂ ਗਾਂਹ ਜਾ ਕੇ ਨਿਕਲ ਜਾਂਦਾ ਤੇ ਲੇਕਿਨ ਮੈਨੂੰ ਇੱਕ ਵਾਰੀ ਇੱਦਾਂ ਲੱਗਾ ਕਿ ਯਾਰ ਇਹਦੇ ਵਿੱਚ ਵੀ ਜਿਸ ਤਰ੍ਹਾਂ ਉਹ ਮਨ ਨਹੀਂ ਭਰ ਆਉਂਦਾ ਵੀ ਛਾਲ ਹੀ ਮਾਰ ਦੇਵਾਂ, ਹਨਾ। ਤੇ ਫਿਰ ਚਲੋ ਮੁੰਡਿਆਂ ਨੇ, ਉਹ ਦੋ ਮੁੰਡੇ ਉਹਨਾਂ ਨੇ ਮੈਨੂੰ ਖਿੱਚ ਕੇ ਲਿਆਂਦਾ ਤੇ ਉਦੋਂ ਮਨ ਬਹੁਤ ਭਰਿਆ ਸੀ, ਬਹੁਤ ਜ਼ਿਆਦਾ ਮੈਂ ਜਜ਼ਬਾਤੀ ਹੋ ਗਿਆ ਹਾਂ। ਤੇ ਚਲੋ ਵੈਸੇ ਚਾਹੀਦਾ ਨਹੀਂ ਛਾਲ ਮਾਰਨੀ, ਪਰ ਮੇਰਾ ਇੱਕ ਵਾਰੀ ਦਿਲ ਕੀਤਾ ਸੀ। ਹਾਂਜੀ,
ਦਿਲ ਕਰਦਾ ਪਿਆ ਸੀ ਉਸ ਵੇਲੇ ਵੀ ਇੰਨਾ ਕੁਝ ਹੋ ਗਿਆ।
ਹਾਂਜੀ ਹਾਂਜੀ, ਵੀ ਮੈਨੂੰ ਦਿਖਦਾ ਸੀ ਨਾ, ਕਿਉਂਕਿ ਮੇਰੇ 'ਤੇ ਮੁੰਡੇ ਬਹੁਤ ਮਾਣ ਕਰਦੇ, ਮੈਂ ਇੱਕ ਆਵਾਜ਼ ਮਾਰਾਂ ਤੇ 100 ਮੁੰਡਾ ਇਕੱਠਾ ਹੋ ਜਾਂਦਾ ਸੀ, ਕਿਉਂਕਿ ਮੈਂ ਹਰ ਰੋਜ਼ ਸੱਚੀ ਸੁੱਚੀ ਇਨਫੋਰਮੇਸ਼ਨ ਦਰਿਆ ਦੀ ਮੇਰੇ ਫੋਨ ਦੀ, ਸਾਡਾ WhatsApp group ਆ ਇੱਕ, ਉਸ ਗਰੁੱਪ 'ਚ ਮੁੰਡਾ 700-800 ਆ, ਉਹ ਮੇਰੇ ਰੋਜ਼ ਇੰਤਜ਼ਾਰ ਕਰਦੇ ਰਹਿੰਦੇ ਹੁੰਦੇ ਕਿ ਪ੍ਰਧਾਨ ਨੇ ਉੱਥੇ ਜਾ ਕੇ ਅਪਡੇਟ ਦੇਣੀ ਆ ਤੇ ਉਹਨੇ ਬਿਲਕੁਲ ਸੱਚੀ ਗੱਲ ਕਰਨੀ ਆ। ਮੈਂ ਝੂਠ ਮਾਰਨ ਦੀ ਮੈਨੂੰ ਬਿਲਕੁਲ ਆਦਤ ਨਹੀਂ, ਤੇ ਸੱਚੀ ਤੇ ਸੁੱਚੀ ਗੱਲ ਕਰਕੇ ਮੈਂ ਉੱਥੋਂ ਹਰ ਰੋਜ਼ ਮੁੰਡਿਆਂ ਨੂੰ ਇਨਫੋਰਮੇਸ਼ਨ ਦਿੰਦਾ। ਉਹ ਜਿੱਦਾਂ ਗਾਈਡਲਾਈਨ ਉੱਥੋਂ ਆਉਂਦੀ ਸੀ ਉਸ ਹਿਸਾਬ ਨਾਲ ਮੁੰਡੇ ਟਰਾਲੀਆਂ, ਅੱਜ ਵੀ ਮੁੰਡੇ ਇੱਥੇ 2 ਟਰਾਲੀਆਂ ਭਰ ਕੇ ਕਮ ਸੇ ਕਮ 45-45 ਇੱਕ ਟਰਾਲੀ 'ਚ ਮੁੰਡੇ ਸੀ, 90 ਮੁੰਡੇ ਇੱਥੇ ਆ ਗਏ, ਜਿਨ੍ਹਾਂ ਨੂੰ ਮੈਂ ਫਿਰ ਗਰੁੱਪ ਦੇ ਵਿੱਚ ਗੱਲ ਸ਼ੇਅਰ ਕੀਤੀ, ਵੀਰ ਜੋ ਹੋਣਾ ਹੀ ਹੋ ਗਿਆ, ਕਈ ਮੁੰਡਿਆਂ ਨੂੰ ਤਰਨਾ ਨਹੀਂ ਆਉਂਦਾ, ਗਾਂਹ ਮੇਰੇ ਕੋਲੇ ਨਾ ਆਓ, ਮੈਂ ਪਿੰਡ ਆ ਜਾਣਾ ਵਾ, ਸਾਰੇ ਵਾਪਸ ਮੁੜ ਜਾਓ। ਠੀਕ ਆ ਜੀ।
ਅੱਛਾ, ਲਗਾਤਾਰ ਕਈ ਦਿਨਾਂ ਤੁਸੀਂ ਲੱਗੇ ਹੋਏ ਸੀ ਕਿ ਦੱਸਿਆ ਵੀ 16 ਜੁਲਾਈ ਦੇ ਤੁਸੀਂ ਲੱਗੇ ਹੋਏ ਸੀਗੇ ਇੱਥੇ ਇਸ ਬੰਨ ਦੇ ਉੱਤੇ, ਇਸ ਨੂੰ ਠੀਕ ਕਰਨ ਦੇ ਲਈ, ਹਨਾ, ਵੀ ਕਿਤੇ ਟੁੱਟ 6 ਜੁਲਾਈ ਦੇ, 6 ਜੁਲਾਈ ਦੇ,
6 6 ਜੁਲਾਈ ਦੇ, ਨਹੀਂ 6 ਅਗਸਤ ਦੇ, 6 ਅਗਸਤ ਹੀ ਆ ਨਾ ਹੁਣੇ, ਇਹ ਮਹੀਨਾ ਅਗਸਤ ਜਾ ਰਿਹਾ, ਕਿਉਂਕਿ ਮੈਨੂੰ ਪਤਾ ਮੈਂ 6 ਅਗਸਤ ਨੂੰ ਪਾਈ ਵੀਡੀਓ ਜਦੋਂ 6।
16 ਤੋਂ ਬੂਟੇ ਬਾਟੇ ਲਾਉਣੇ ਸ਼ੁਰੂ ਕੀਤੇ, ਉਸ ਤੋਂ ਬਾਅਦ ਲਗਾਤਾਰ ਤੁਰੇ ਹੀ ਆਏ ਆਪਾਂ।
ਹਾਂਜੀ ਹਾਂਜੀ
16 ਤਰੀਕ ਤੋਂ ਅਸੀਂ ਪਹਿਲ ਰੱਖੀ ਵੀ ਇਹ ਬੰਨ ਨੂੰ ਆਪਾਂ ਬੂਟੇ ਲਾਉਣੇ ਜਿੱਦਾਂ ਢਾਹ ਲੱਗਦੀ ਆ।
ਹਾਂ, ਪਹਿਲਾਂ ਬੂਟੇ ਬਾਟੇ ਲਾਈ ਜਾਂਦੇ, ਚਲੋ
ਉਹ ਸੰਤਾਂ ਤੋਂ ਸੀਚੇਵਾਲ ਤੋਂ ਆਪਾਂ ਰਾਣਾ ਗੁਰਜੀਤ ਦੇ ਬੇਟੇ ਜੀ ਨੇ, ਉਹਨਾਂ ਨੂੰ ਵੀ ਸਾਨੂੰ 1000 ਬੂਟਾ ਵਾਂਸ ਦਾ ਦਿੱਤਾ। ਅਸੀਂ 16 ਤਰੀਕ ਨੂੰ ਬੂਟੇ ਲਿਆ ਕੇ ਮਤਲਬ ਬੰਨ 'ਤੇ ਜਿੱਦਾਂ ਢਾਹ ਲੱਗਦੀ ਆ ਉਹਨਾਂ ਰੋਕਥਾਮ ਲਈ ਅਸੀਂ ਬੂਟੇ ਲਾਏ। ਉਦੋਂ ਬਾਅਦ ਫਿਰ ਪ੍ਰੋਪਰ ਮਤਲਬ ਚੱਲਦਾ ਰਿਹਾ ਕੰਮ। ਪਿੰਡ ਨਗਰ ਦੇ ਵਿੱਚ ਸਲਾਹ ਬਣ ਗਈ ਵੀ ਆਪਾਂ ਪ੍ਰਤੀ ਏਕੜ 200 ਰੁਪਿਆ ਕਿੱਲੇ ਦੀ ਗਰਾਈ ਕਰਕੇ ਬੰਨ ਨੂੰ ਹੋਰ ਮਜ਼ਬੂਤ ਕਰੀਏ। ਤੇ ਵੀ ਸਾਡੇ 23 ਦੇ ਵਿੱਚ ਵੀ ਭਾਜੀ ਪਾਣੀ ਆਇਆ ਸੀ, ਜਿੱਦਾਂ ਉਹ ਮੇਰੀ ਇਸ ਟਾਈਮ ਉਹ 17 ਕਿੱਲੇ ਥਾਂ ਵਾ, ਤੁਸੀਂ ਰੇਤ ਵੇਖ ਸਕਦੇ ਬੰਜਰ ਪਈ ਹੋਈ ਆ। ਤੇ 17 ਕਿੱਲਿਆਂ ਦੇ ਵਿੱਚ ਮੇਰਾ 9 ਲੱਖ ਰੁਪਈਆ ਲੱਗ ਗਿਆ ਉੱਥੇ ਉਹਨੂੰ ਪੈਲੀ ਨੂੰ ਪਲਟਣ ਲਈ, ਰੇਤ ਸਾਰੀ ਇਕੱਠੀ ਕਰਕੇ ਲਾਉਣ ਦਾ। ਤੇ ਜਿੱਦਾਂ ਹਰ ਇੱਕ ਭਾਜੀ ਪਿੰਡ ਦੇ ਵਿੱਚ ਕੋਈ ਸਹਿੰਦਾ ਨਹੀਂ ਹੁੰਦਾ, ਹਨਾ, ਤਗੜਾ ਵੀ ਹੁੰਦਾ ਮਾੜਾ ਵੀ ਹੁੰਦਾ। ਇਹ ਸਿਸਟਮ ਰੱਖ ਕੇ ਵੀ 200 ਰੁਪਈਆ ਪ੍ਰਤੀ ਕਿੱਲਾ ਲਾਇਆ ਵੀ ਜਿਹਦੇ ਜਿੰਨੇ ਕਿੱਲੇ ਉਨੀ ਗਰਾਈ ਹੋ ਜੂ। ਤੇ ਨਾਲ ਦੇ ਨਗਰ ਨੇ ਵੀ ਇਦਾਂ ਹੀ ਕੀਤਾ। ਤੇ ਚਲੋ ਅਸੀਂ ਸ਼ੁਰੂ ਕਰਤਾ ਕੰਮ, ਇਦਾਂ ਹੀ ਚੱਲ ਸੁਸਾਲ ਤੁਰੇ, ਪਹਿਲਾਂ ਟਰਾਲੀਆਂ ਟਰੈਕਟਰਾਂ ਨਾਲ ਮਤਲਬ ਤੁਰੇ ਆਏ ਤੁਰੇ ਆਏ। ਫਿਰ ਜਿੱਦਾਂ ਭਾਜੀ ਨੇ ਤੁਹਾਨੂੰ ਦੱਸਿਆ ਵੀ 6 ਨੂੰ ਮਤਲਬ ਪਾਣੀ ਵਧਣਾ ਸ਼ੁਰੂ ਹੋ ਗਿਆ, ਵਧਣਾ ਸ਼ੁਰੂ ਹੋ ਗਿਆ, ਫਿਰ ਵਿੱਚੋਂ ਘਟਣਾ ਵਧਣਾ, ਢਾਹ ਲੱਗਣੀ ਸ਼ੁਰੂ ਹੋ ਗਈ। ਫਿਰ ਉਹ ਅਸੀਂ ਬੋਰਿਆਂ ਵਾਲਾ ਪ੍ਰੋਸੀਜਰ ਸ਼ੁਰੂ ਕਰਤਾ ਸੁੱਟਣੇ ਦਿਨ ਰਾਤ ਭਾਜੀ ਇੱਥੇ ਨਾ ਦਿਨ ਰਾਤ ਹੀ ਮਤਲਬ ਲੱਗੇ ਰਹੇ। ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਂਦੀ ਰਹੀ, ਲੰਗਰ ਆਉਂਦਾ ਰਿਹਾ, ਸਭ ਕੁਝ ਚੱਲਦਾ ਰਿਹਾ। ਜਿੱਦਾਂ ਤੁਹਾਨੂੰ ਇਹਨਾਂ ਨੇ ਵੀ ਦੱਸਿਆ ਵੀ ਡੇਲੀ ਦੇਗ ਤਿਆਰ ਹੋ ਕੇ ਕੜਾਹ ਪ੍ਰਸ਼ਾਦ ਦੀ ਇੱਥੋਂ ਜਾਂਦੀ ਸੀ, ਉੱਥੇ ਬਕਾਇਦਾ ਅਰਦਾਸ ਹੁੰਦੀ, ਉਦੋਂ ਬਾਅਦ ਜਿਹੜਾ ਵੀ ਕੰਮ ਫੇਰ ਸ਼ੁਰੂ ਹੁੰਦਾ ਸੀ। ਸਰ ਭਾਜੀ ਉੱਥੇ ਕੋਈ ਗਿਣਤੀ ਨਹੀਂ, ਮਤਲਬ ਸਾਡੇ ਦੋ ਭਾਜੀ ਲੰਗਰ ਦੇ ਵੀ ਸਾਡੇ ਦੋ ਪੜਾਅ ਹੁੰਦੇ ਸੀ।
ਕਿੰਨੇ ਮੁੰਡੇ ਹੁੰਦੇ ਸੀ ਉੱਥੇ?
ਇੱਕ ਜਿੱਥੋਂ ਹੁਣ ਬੰਨ ਟੁੱਟਿਆ, ਇੱਕ ਇੱਥੇ ਸਾਡਾ ਲੰਗਰ ਦਾ ਪੜਾਅ ਹੁੰਦਾ ਸੀ ਵੀ ਇੱਥੇ ਬੋਰੇ ਲੱਗਦੇ ਹੁੰਦੇ, ਇੱਕ ਸਾਡਾ ਨਾ ਪਿੱਛੇ ਪੜਾਅ ਲੰਗਰ ਦਾ ਹੁੰਦਾ ਸੀ, ਉੱਥੋਂ ਵੀ ਸੰਗਤ ਸਾਡੀ ਘੱਟੋ ਘੱਟ ਵੀ ਇੱਥੇ ਆਪਾਂ ਲਾ ਲਈਏ ਵੀ 500 600-700 ਮਤਲਬ ਵੀ ਮਤਲਬ ਸੰਗਤ ਹੁੰਦੀ ਸੀ ਇੰਨੀ, ਮਾਝੋਂ ਆਉਂਦੀ ਸੀ ਕੋਈ, ਜਿੱਦਾਂ ਸਾਡੇ ਨਾਲ ਸੇਖ ਮੰਗਾ, ਸਰੂਵਾਲ, ਹੋਰ ਜਿੱਦਾਂ ਨੇੜੇ ਨੇੜੇ ਪਿੰਡ ਲੱਗਦੇ ਆ, ਤੇ ਇੱਦਾਂ ਦੇ ਕੋਈ ਵੀਰ ਜਿੱਦਾਂ 50-50 ਕਿਲੋਮੀਟਰ ਤੋਂ ਕੋਈ ਮਿੱਟੀ, ਕੋਈ ਤੋੜੇ, ਸਾਨੂੰ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਭਾਜੀ ਆਉਂਦੇ ਸੀ। ਸਾਨੂੰ ਇੱਥੇ ਆ ਕੇ ਪਤਾ ਲੱਗਦਾ ਭਾਜੀ ਅਸੀਂ ਮਿੱਟੀ ਲੈ ਕੇ ਆਏ, ਦੱਸੋ ਕਿੱਥੇ ਲਵਾਈਏ।
ਅੱਛਾ, ਇਹ ਤੁਸੀਂ ਕਹਿੰਦੇ ਹੋ ਵੀ ਰੇਤਾ ਜਿਹੜਾ ਜ਼ਮੀਨ ਦੇ ਵਿੱਚ ਪੈ ਗਿਆ, ਰੇਤਲੀ ਜ਼ਮੀਨ ਹੋ ਗਈ ਸੀਗੀ 2019 23 ਤੇ ਬਾਅਦ ਵੀ ਨਾ, ਹੁਣ 2025 ਚੜ੍ਹ ਕੇ ਆ ਗਿਆ, ਚੱਕਣ ਵੀ ਦਿੰਦੇ ਹੋਣੇ ਫਿਰ ਰੇਤਾ ਦਾ?
ਨਾ ਭਾਜੀ ਨਾ, ਉਹ ਤੁਸੀਂ ਵੇਖ ਸਕਦੇ ਹੋ ਤੋੜੇ ਕਿੱਡੇ ਕਿੱਡੇ ਪਏ ਹੋਏ ਅਜੇ ਵੀ। ਇਹਨੂੰ ਭਾਜੀ ਜੇ ਅੱਜ ਅਸੀਂ ਇੱਥੋਂ ਕਹਿ ਕੇ ਦਰਿਆ ਤੇ ਪਾਉਣ ਨੂੰ ਕਹਿ ਦਈਏ ਨਾ, ਇਹਨਾਂ ਨੇ ਕਹਿਣਾ ਮਾਈਨਿੰਗ ਕਰਦੇ ਤੁਸੀਂ। ਵੱਟ ਨੂੰ ਵੱਟ ਵੀ ਮਿੱਟੀ ਪਾਉਂਦੇ ਸੀ ਨਾ ਇਹ ਰੇਤ, ਤੇ ਕਹਿੰਦੇ ਤੁਸੀਂ ਮਾਈਨਿੰਗ ਕਰਦੇ, ਸਾਡੇ ਤੋਂ ਪਹਿਲਾਂ ਪਰਮਿਸ਼ਨ ਲਓ। ਤੇ ਜੇ ਅਸੀਂ ਉੱਤੇ ਇਕੱਠੇ ਕਰਕੇ ਪੈਸੇ ਉੱਤੇ ਦੇ ਦਈਏ ਕਿਸੇ ਨੂੰ, ਉਹ ਕਹਿੰਦੇ ਕੋਈ ਲੈ ਗੱਲ ਹੀ ਨਹੀਂ, ਜਿੱਥੇ ਮਰਜ਼ੀ ਲੈ ਜਾਓ। ਤੇ ਜੇ ਉੱਦਾਂ ਅਸੀਂ ਪਾਉਣ ਲੱਗੀਏ ਕਿ ਬੰਨ ਤੇ ਪਾਉਣ ਲੱਗੇ, ਪੈਲੀ ਪਾਉਣ ਲੱਗੇ, ਤੁਸੀਂ ਮਾਈਨਿੰਗ ਕਰਦੇ ਆ ਇਹ। ਤੇ ਭਾਜੀ ਬੜਾ ਮੰਦਾ ਹਾਲ ਆ। ਤੇ 23 ਦੇ ਵਿੱਚ ਮੈਂ ਲਗਭਗ ਸਾਰਾ ਪਿੰਡ ਹੀ ਖਲੋਤਾ, ਕਿਸੇ ਨੂੰ ਪੁੱਛ ਲਓ ਵੀ ਖਰਾਬਾ ਮਿਲਿਆ, ਕਿਸੇ ਨੂੰ ਕੋਈ ਖਰਾਬਾ ਨਹੀਂ ਮਿਲਿਆ, ਕੱਖ ਨਹੀਂ ਮਿਲਿਆ ਭਾਜੀ, ਕਿਸੇ ਨੂੰ ਕੱਖ ਨਹੀਂ ਮਿਲਿਆ। ਉੱਦਾਂ ਹੀ ਪੈਲੀਆਂ ਪਈਆਂ, ਟੋਏ ਪਏ ਆ, ਕੋਈ ਮੰਦਾ ਹਾਲ ਹੋਇਆ ਪਿਆ ਭਾਜੀ।
ਇਹ ਤੁਸੀਂ ਵੀਡੀਓ ਬਣਾ ਰਹੇ ਸੀਗੇ, ਉਹ ਜਿਹੜੀ ਬਣਾਉਂਦੇ ਪਏ ਸੀਗੇ, ਤਾਂ ਸਾਰੀ ਤੁਹਾਡੇ ਕੋਲ ਜ਼ਿੰਮੇਵਾਰੀ ਸੀ ਹੈਂ?
ਹਾਂਜੀ ਭਾਜੀ, ਮੈਂ ਬਣਾਉਂਦਾ। ਹਾਂਜੀ ਹਾਂਜੀ, ਮੈਂ ਵੀਡੀਓ ਬਣਾਉਂਦਾ ਸੀ ਭਾਜੀ ਸਾਰੀ, ਤੇ ਭਾਜੀ ਹੋਣੀ ਮੰਨ ਲਓ ਹੋ ਗਏ ਥੋੜ੍ਹਾ ਭਾਵੁਕ। ਹਾਂਜੀ ਹਾਂਜੀ, ਤੇ ਫਿਰ ਮੈਂ ਵੀ ਥੋੜ੍ਹਾ ਜਿਹਾ ਹੋ ਗਿਆ ਤੇ ਬੜਾ ਦੁੱਖ ਲੱਗਾ ਭਾਜੀ ਉਹ ਚੀਜ਼ ਨੂੰ ਵੇਖ ਕੇ, ਤੇ ਦੁੱਖ ਸਹਿ ਨਹੀਂ ਗਿਆ ਬੜਾ।
ਇਮੋਸ਼ਨਲ ਹੋ ਗਏ ਸੀਗੇ, ਜਜ਼ਬਾਤੀ ਹੋ ਗਏ ਸੀ। ਬਾਈ, ਇਹ ਜਿਵੇਂ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ ਨੇ, ਤੁਸੀਂ ਕਹਿੰਦੇ ਗਰੁੱਪ ਦੇ ਬਣੇ ਹੋਏ ਨੇ ਤੁਹਾਡੇ, ਨਾ, ਵੀ ਜਜ਼ਬਾਤੀ ਬੰਦਾ ਹੋ ਜਾਂਦਾ, ਚਾਹੇ ਕਹਿੰਦੇ ਜ਼ਿਆਦਾਤਰ ਇਹ ਕਹਿੰਦੇ ਵੀ ਜਿਹੜਾ ਮੁੰਡਾ ਹੁੰਦਾ ਵਾ ਨਾ ਜਾਂ ਮਰਦ ਹੁੰਦਾ ਵੀ ਉਹ ਰੋਂਦਾ ਨਹੀਂ ਹੈਗਾ, ਵੀ ਕੋਈ ਸਿਚੁਏਸ਼ਨ ਇਹੋ ਜਿਹੀ ਬਣਦੀ, ਹਾਲਾਤ ਇੱਦਾਂ ਦੇ ਬਣਦੇ, ਬੰਦਾ ਰੋਣ ਹਾਕਾ ਹੋ ਜਾਂਦਾ।
ਦੇਖੋ ਜੀ, ਜ਼ਿੰਦਗੀ ਦਾ ਹਿੱਸਾ ਵਾ ਖੁਸ਼ੀ ਤੇ ਗਮੀ। ਕਈ ਵਾਰੀ ਜ਼ਿਆਦਾ ਖੁਸ਼ੀ 'ਚ ਵੀ ਅਥਰੂ ਆ ਜਾਂਦੇ ਆ ਤੇ ਗਮ ਤੇ ਆ ਹੀ ਜਾਂਦੇ ਆ। ਲੇਕਿਨ ਕੁੱਲ ਮਿਲਾ ਕੇ ਨਾ ਅਸੀਂ ਮਤਲਬ 101% ਸੋਚਿਆ ਸੀ ਕਿ ਇਹ ਬੰਨ ਨਹੀਂ ਟੁੱਟਣਾ। ਉੱਥੋਂ ਵਿਸ਼ਵਾਸ ਤਾਂ ਬਣਦਾ ਸੀ, ਸਾਨੂੰ ਵੀਰ ਕੋਈ ਕਮੀ ਨਹੀਂ, ਨਾ ਸਾਨੂੰ ਬੋਰਿਆਂ ਦੀ ਕਮੀ, ਨਾ ਸਾਨੂੰ ਪਿੱਛੋਂ ਮਿੱਟੀ ਲਿਆਉਣ ਦੀ ਕਮੀ, ਨਾ ਸਾਨੂੰ ਡੀਜ਼ਲ ਦੀ ਕਮੀ, ਨਾ ਸਾਨੂੰ ਪਿੱਛੋਂ ਗੱਫੇ ਪਾਣੀ ਦੀ ਕਮੀ। ਮਤਲਬ ਜੇ ਮੈਂ ਗਿਣਦਾ ਪਾ ਸੰਸਥਾ ਤੇ ਟਾਈਮ ਵਾਹਵਾ ਲੱਗ ਜਾਣਾ, ਮਤਲਬ ਸਾਨੂੰ ਕੋਈ ਕਮੀ ਨਹੀਂ, ਚਾਰੇ ਪਾਸਿਓਂ ਸਮਾਨ ਆਈ ਜਾਂਦਾ ਸੀ। ਤੇ ਫਿਰ ਆਂਦੇ ਜਿੱਥੇ ਸੰਗਤਾਂ ਦਾ ਵਾਸਾ ਉੱਥੇ ਗੁਰੂ ਦਾ ਵਾਸਾ, ਜਿੱਥੇ ਮਹਾਂਪੁਰਖ ਆ ਗਏ ਉੱਥੇ, ਮਤਲਬ ਇਹ ਚੀਜ਼ਾਂ ਇੱਕ ਦ੍ਰਿੜ ਇਰਾਦਾ ਸਾਡਾ ਬਣਿਆ ਹੋਇਆ ਕਿ ਯਾਰ ਇਹ ਨਹੀਂ ਟੁੱਟਣਾ, ਇਹ ਨਹੀਂ ਟੁੱਟਣਾ। ਲੇਕਿਨ ਜਦੋਂ 4.5 ਮਿੰਟਾਂ ਦੇ ਵਿੱਚ ਉਹਨੇ ਪਲਟ ਕੇ ਉਹ ਮਾਰਿਆ ਤੇ ਫਿਰ ਮੇਰੇ ਭਾਵੁਕ ਵੀ ਹੋਇਆ ਤੇ ਫਿਰ ਮੇਰੇ ਉਹ ਮੂੰਹ ਚੋਂ ਜਿਹੜੇ ਲਫ਼ਜ਼ ਨਿਕਲੇ ਆ, ਜਿਹੜੇ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ, ਪਤਾ ਨਹੀਂ ਕਿੰਨੇ ਤੇ ਉਹ ਚੱਲ ਗਿਆ ਵੀ ਉਹ ਮੁੰਡਾ ਇੱਥੇ ਦੱਸਦਾ ਸੀ ਵੀ ਰੱਬਾ ਤੂੰ ਸਾਡੇ ਨਾਲ ਮਾੜੀ ਕੀਤੀ, ਰੱਬਾ ਤੂੰ ਸਾਡੇ ਨਾਲ ਮਾੜੀ ਕੀਤੀ। ਮੈਂ ਹੁਣ ਵੀ ਉਸ ਗੱਲ ਤੇ ਅਟਲ ਵਾਂ, ਮੈਂ ਅੱਜ ਵੀ ਕਹਿੰਦਾ ਵਾਂ, ਮੈਂ ਕਹਿੰਦਾ ਰੱਬਾ ਜਿੰਨੀ ਸੰਗਤ ਆਈ ਸੀ ਤੂੰ ਸਾਡੇ ਨਾਲ ਮਾੜੀ ਕੀਤੀ, ਤੂੰ ਸਾਡੇ ਨਾਲ ਮਾੜੀ ਕੀਤੀ।
ਅਖੀਰ ਦੇ ਵਿੱਚ ਕੀ ਲੱਗਦਾ ਤੁਹਾਨੂੰ ਇਸ ਹਾਲਾਤ ਨੂੰ ਲੈ ਕੇ ਕਿ ਵੀ ਜਿਵੇਂ ਕਹਿੰਦੇ ਵੀ ਸਵੇਰ ਤੱਕ ਪਾਣੀ ਹੋਰ ਵੱਧ ਸਕਦਾ ਹੈ, ਅੱਗੇ ਕੀ ਕੀਤਾ ਜਾਊਗਾ ਫਿਰ ਹੁਣ?
ਭਾਜੀ ਇਹ ਤੇ ਜਿੱਦਾਂ ਹੁਣ ਆ ਤੁਸੀਂ ਬੰਨ ਵੇਖ ਸਕਦੇ, ਜਿਹੜਾ ਉਹ ਬੰਨ ਟੁੱਟਾ ਵਾ ਨਾ, ਇਹ ਹੁਣ ਪਿੰਡ ਨਾਲ ਜਿਹੜਾ ਸਰਕਾਰੀ ਬੰਨ ਵੱਜਾ ਹੋਇਆ, ਇਹ ਉਸ ਬੰਨ ਨੂੰ 5 ਫੁੱਟ ਭਾਜੀ ਨੀਵਾਂ ਵੱਜਾ ਹੋਇਆ ਵਾ। ਇਹ ਤੇ ਭਾਜੀ ਹੁਣ ਸਰਕਾਰ ਹੀ ਸਾਡੀ ਜੇ ਉੱਥੇ ਨਹੀਂ ਸੁਣੀ, ਇੱਥੇ ਆ ਕੇ ਮਦਦ ਕਰ ਲੇ। ਇਹਨੂੰ ਆ ਕੇ ਜਿਹੜੀਆਂ ਸਰਕਾਰੀ ਪੁਲੀਆਂ ਬਣੀਆਂ ਉਹੀ ਵੇਖ ਲੈਣ, ਜਿੱਥੇ ਮਤਲਬ ਮਿੱਟੀ ਪੈਣ ਵਾਲੀ ਉੱਥੇ ਹੀ ਪਾ ਦੇ। ਅਜੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਭਾਜੀ, ਕੋਈ ਨਹੀਂ ਭਾਜੀ ਦੇਖਣ ਆਇਆ, ਕੋਈ ਨਹੀਂ ਅਜੇ ਤੱਕ ਆਇਆ। ਜਿੱਦਾਂ ਤੁਸੀਂ ਭਾਜੀ ਨੂੰ ਸਵਾਲ ਕੀਤਾ ਵੀ ਤੁਸੀਂ ਭਾਵੁਕ ਹੋ ਗਏ, ਅਸੀਂ ਗੁਰਸਿੱਖ ਹਾਂ ਭਾਜੀ, ਸਾਨੂੰ ਗੁਰੂ ਸਾਹਿਬ ਨੇ ਲੜਨਾ ਸਿਖਾਇਆ, ਅਸੀਂ ਦਿਨ ਰਾਤ ਲੜੇ ਵੀ ਆ। ਜਿੱਦਾਂ ਤੁਸੀਂ ਕਹਿੰਦੇ ਤੁਸੀਂ ਇਹ ਗੱਲ ਕੀਤੀ ਆ, ਅੱਜ ਵੀ ਜੇ ਅਸੀਂ ਕਹਿੰਦੇ ਆ ਨਾ ਸਾਡੇ 'ਚ ਇੰਨਾ ਹੌਸਲਾ ਵਾ, ਸਾਡੇ ਨਾਲ ਤੁਰੋ, ਅਸੀਂ ਸੁੱਟਦੇ ਆ, ਅਸੀਂ ਕਰੇਟ ਸੁੱਟਾਂਗੇ ਆਪਦਾ, ਜਿੱਥੋਂ ਤੱਕ ਲੜਾਂਗੇ ਅਸੀਂ ਲੜਾਂਗੇ, ਸਾਨੂੰ ਗੁਰੂ ਸਾਹਿਬ ਨੇ ਲੜਨਾ ਸਿਖਾਇਆ। ਪਰ ਜਦੋਂ ਭਾਜੀ ਅਸੀਂ ਦਿਨ ਰਾਤ ਭੁੱਖ, ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਮੀਂਹ ਨਹੀਂ ਵੇਖਿਆ, ਤੇ ਪਰਮਾਤਮਾ ਇਦਾਂ ਕਰਦਾ ਨਾ ਤੇ ਦਿਲ ਨੂੰ ਹੋਕਾ ਲੱਗਦਾ ਵਾ ਵੀ ਤੁਸੀਂ ਪਰਮਾਤਮਾ ਤੇਰਾ ਨਾਂ ਲੈ ਕੇ ਅਸੀਂ ਤੁਰਨਾ ਆ, ਤੂੰ ਸਾਡੇ ਨਾਲ ਧੱਕਾ ਕਰਨ ਦਿਆ, ਅਸੀਂ ਦਿਨ ਰਾਤ ਮਰਦੇ ਆ, ਖਪਦੇ ਆ, ਸਭ ਕੁਝ ਕਰਦਾ, ਪਰ ਤੂੰ ਨਾ ਸਾਥ ਛੱਡ। ਜਦੋਂ ਉਹ ਪੈਰ ਖਿੱਚੇ ਨੂੰ ਖਿੱਚਦਾ ਫੇਰ ਭਾਜੀ ਦੁੱਖ ਤੇ ਲੱਗਦਾ ਨਾ, ਦੁੱਖ ਲੱਗਦਾ ਭਾਜੀ, ਜਦੋਂ ਇੰਨਾ ਕੁਝ ਕਰੀਏ ਦੁੱਖ ਤੇ ਫਿਰ ਲੱਗਦਾ ਵਾ।
ਹਲੇ ਪਿੰਡ ਦੇ ਜਿਹੜੇ ਘਰ ਨੇ ਉਹ ਬਚਾਅ ਹੋਇਆ ਹੋਇਆ ਹਲੇ?
ਭਾਜੀ ਕੁਛ ਮਤਲਬ ਵਿੱਚ ਬਾਈਕਾਂ ਵੀ ਹੈਗੀਆਂ ਵਾ, ਉਹਨਾਂ ਨੂੰ ਵੀ ਜਿੰਨਾ ਵੀ ਜਿੱਦਾਂ ਦਿਨੀ ਦਲੀਰੀ ਨਾਲ ਅਸੀਂ ਲੱਗੇ ਹੋਏ ਨਾ, ਤੇ ਉਹਨਾਂ ਨੂੰ ਵੀ ਇਹ ਆਸ ਵੀ ਇਹਨਾਂ ਨੇ ਬੰਨ ਨਹੀਂ ਟੁੱਟਣ ਦੇਣਾ, ਪਰ ਜਦੋਂ ਬੰਨ ਟੁੱਟ ਗਿਆ ਉਹਨਾਂ ਵੀ ਭਾਜੀ ਆਪਦਾ ਜਿੰਨੇ ਜੋਗੇ ਹੋਏ ਨਾ ਉਹਨਾਂ ਆਪਦਾ ਸਮਾਨ ਕੱਢ ਲਿਆ। ਤੇ ਕੁਛ ਘਰ ਹੈਗੇ ਆ, ਪਰ ਇੰਨਾ ਵੀ ਮਤਲਬ ਇੱਧਰ ਇੰਨੀ ਰਿਹਾਇਸ਼ ਨਹੀਂ ਹੈਗੀ, ਥੋੜ੍ਹੇ ਘਰ ਹੀ ਆ ਭਾਜੀ ਰਿਹਾਇਸ਼ ਵਾਲੇ ਇੱਧਰ। ਹਾਂਜੀ, ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।